ਸੰਗਰੂਰ ਸ਼ਰਾਬ ਕਾਂਡ ਤੇ ਅਕਾਲੀ ਲੀਡਰ Bikram Singh Majithia ਨੇ ਪੀੜਤ ਪਰਿਵਾਰਾਂ ਨਾਲ CM ਦੇ ਮਿਲਣੀ ਪ੍ਰੋਗਰਾਮ ਨੂੰ ਡਰਾਮਾ ਕਰਾਰ ਦਿੱਤਾ ਹੈ। ਅਕਾਲੀ ਲੀਡਰ ਨੇ ਐਕਸਾਈਜ਼ ਮਿਨਿਸਟਰ ਹਰਪਾਲ ਸਿੰਘ ਚੀਮਾ ਦਾ ਅਸਤੀਫਾ ਵੀ ਮੰਗਿਆ ਹੈ। ਦਰਅਸਲ ਕੇਜਰੀਵਾਲ ਲਈ ਵਿਰੋਧ ਪ੍ਰਦਰਸ਼ਨਾਂ ਬਾਅਦ ਮੁੱਖ ਮੰਤਰੀ Bhagwant Mann ਐਤਵਾਰ ਨੂੰ ਸੰਗਰੂਰ ਪਹੁੰਚੇ ਸਨ। ਇੱਥੇ ਉਹਨਾਂ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਅਤੇ ਇਨਸਾਫ ਦਾ ਭਰੋਸਾ ਦਿੱਤਾ, ਪਰ ਇਸ ਕਾਂਡ ਬਾਅਦ ਵਿਰੋਧੀ ਧਿਰਾਂ ਮਾਨ ਸਰਕਾਰ ਤੇ ਹਮਲਾਵਰ ਨੇ।
Bhagwant Mann ਨੂੰ ਅੱਜ ਇਸ ਗੱਲ ਦਾ ਵੇਲ ਮਿਲ ਗਿਆ 4-5 ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ, ਆਪ ਦੇ ਹਲਕੇ 'ਚ ਜਿਹੜੀਆਂ 21 ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ, ਅੱਜ ਉਹਨਾਂ ਦਾ ਪਤਾ ਲੈਣ ਵਾਸਤੇ ਇੱਕ ਸਟੇਜ ਮੈਨੇਜ ਸ਼ੋਅ ਉੱਥੇ ਰਚਿਆ ਗਿਆ। ਜੋ ਲੋਕ ਦੱਸਦੇ ਆ ਕਿ ਉੱਥੇ ਕਰਫਿਊ ਟਾਈਪ ਸਿਚੁਏਸ਼ਨ, ਪੁਲਿਸ ਨੇ ਛਾਉਣੀ ਬਣਾਈ ਸੀ, 1000 ਤੋਂ ਵੱਧ ਪੁਲਿਸ ਵਾਲਾ ਲਾਇਆ ਔਰ ਲੋਕਾਂ ਨੂੰ, ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉੱਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ। ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਹੈ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ, ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ। ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ। ਚਲੋ ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਹੈ, ਕਿਉਂਕਿ ਇਹ ਸਰਕਾਰ ਜਿਹੜੀ ਬਦਲਾਵ ਦੇ ਨਾਂ ਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾਖੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ, ਬੰਦ ਕਰਾਂਗੇ। ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਨਸ਼ਾ ਮਾਫੀਆ, ਇਹ ਤੇ Bhagwant Mann ਦੀ ਸਰਕਾਰ ਦੀ ਹੈ। ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘੁਟਾਲੇ 'ਚ ਬੰਦ ਹੈ, ਉਹਦੇ ਲਈ ਤਾਂ ਧਰਨਾ ਮਾਰ ਰਹੇ ਆ, ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ। ਭਗਵੰਤ ਮਾਨ ਜੀ ਯਾਦ ਕਰੋ, ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਿਆ ਔਰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ। ਕਾਂਗਰਸ ਵੇਲੇ ਵੀ ਇਹ ਜਿਹਾ ਕੁਝ ਇਨਸੀਡੈਂਟ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਵਾਪਰਿਆ ਸੀ। ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਹਾ ਸੀਗਾ ਜੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਵੇ, ਮੰਤਰੀ ਰਿਜ਼ਾਈਨ ਕਰੇ। ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ, ਤੁਹਾਡੀ ਕਨਸਟੀਟੂਐਂਸੀ ਹੈ, ਤੁਹਾਡਾ ਹਲਕਾ ਹੈ, ਹਰਪਾਲ ਚੀਮਾ ਸਾਹਿਬ ਦਾ ਹਲਕਾ ਹੈ, ਦੋਵੇਂ most 1 and 2 in the cabinet, ਉਹਨਾਂ ਦਾ ਜ਼ਿਲ੍ਹਾ ਹੋਵੇ ਔਰ ਉੱਤੇ ਜ਼ਹਿਰੀਲੀ ਸ਼ਰਾਬ ਵਿਕੇ ਔਰ ਤੁਹਾਡਾ ਜਾ ਕੇ ਅਮਨ ਅਰੋੜਾ ਸਾਹਿਬ ਮੰਤਰੀ ਸਾਹਿਬ ਕਹਿੰਦੇ ਆ, ਵੇਖੋ ਦਿਲਾਸਾ ਕੀ ਦਿੰਦੇ ਆ, ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈ ਹੈ, ਤੇ ਅੱਛਾ, ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ? ਵਿਕਾਉਂਦਾ ਕੌਣ ਆ? ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ, ਤੁਹਾਡੀ ਰਹਿਨੁਮਾਈ ਬਗੈਰ, ਤੁਹਾਡੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ। ਇਸ ਲਈ ਜੇ ਸ਼ਰਮ ਹੈ, ਇਹਦੇ 'ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ, ਉਹਨਾਂ ਦਾ ਅਸਤੀਫਾ ਲਓ ਔਰ they should be booked for the murder of these 20 people and you should be booked for murder, ਕਿਉਂਕਿ ਐਸਐਸਪੀ, ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ, ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲਿਅਰ ਇਹ ਤੁਹਾਡਾ ਆਪਣਾ। ਇਸ ਲਈ ਬਲੇਮ ਗੇਮ ਨਾ ਕਰੋ, ਬਾਹਲੇ ਚਤਰ ਤੇ ਸਿਆਣੇ ਨਾ ਬਣੋ। ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਸਮਝ ਚੁੱਕੇ ਆ। So I demand action and removal ਔਰ
ਘਰਾਂ ਦੇ ਵਿੱਚ ਸੱਥਰ ਵਿਛੇ ਨੇ। ਮੈਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਆਇਆ, ਗਰੀਬ ਪਰਿਵਾਰ ਨੇ ਔਰ ਕਮਾਊ ਜੀ ਚਲੇ ਗਏ, ਜਿਹੜੇ ਕਮਾਉਂਦੇ ਸੀ ਚਲੇ ਗਏ। ਕਿਸੇ ਦੇ ਬੱਚਾ ਤੀਜੀ ਕਲਾਸ 'ਚ ਹੈ, ਕਿਸੇ ਦਾ ਸੱਤਵੀਂ ਕਲਾਸ 'ਚ ਹੈ। ਮੈਨੂੰ ਖੁਸ਼ੀ ਹੁੰਦੀ ਜੇ ਮੈਂ ਕਿਸੇ ਖੁਸ਼ੀ ਦੇ ਪ੍ਰੋਗਰਾਮ 'ਚ ਪੁੱਜਣਾ ਹੁੰਦਾ, ਪਰ ਮੈਨੂੰ ਅਫਸੋਸ ਚ ਆਉਣਾ ਪੈ ਗਿਆ। ਬਹੁਤ ਮਾੜੀ ਗੱਲ ਹੋਈ ਹੈ, ਅਫਸੋਸ ਹੈ ਪਰਿਵਾਰਾਂ ਨਾਲ, ਸਾਰੇ ਪਿੰਡ ਨੂੰ ਅਫਸੋਸ ਹੈ। ਇੱਕੋ ਪਿੰਡ 'ਚ 7-7, 8-8 ਸਿਵੇ ਬਲਣ, ਇਹ ਆਪਾਂ ਆਪਣੇ ਘਰਾਂ 'ਚ ਦੀਵਾਲੀ ਨਹੀਂ ਮਨਾਈ ਜਾਂਦੀ। ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ, ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ, ਚੁੱਲ੍ਹਿਆਂ 'ਚ ਅੱਗ ਨਹੀਂ ਬਲਦੀ। ਸੋ ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦਿਆਂ 10 ਤਾਂ ਫੜ ਲਏ, 10 ਤਾਂ ਫੜ ਲਏ ਨਵਰੀਤ, 10 ਫੜ ਲਏ, 10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ 302 ਲਾਈ ਹੈ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ, ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਿ ਪਰਚਾ ਪਾਉਣਾ ਚਾਹੀਦਾ 302 ਦਾ। 302 ਦਾ ਪਰਚਾ ਪਾਇਆ 10 ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ, ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਕਰਦੇ ਹੋਣੇ, ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਹੋਣੇ ਕੰਮ। ਇਹ ਗੈਂਗ ਫੜਿਆ ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ, ਕੀ ਪਤਾ ਮੋਗੇ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, 302 ਦਾ ਪਰਚਾ ਹੋਊਗਾ, 302 ਦਾ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਥਰ ਵਿਛਾਏ ਨੇ। ਮੈਂ ਤੁਹਾਡੇ ਨਾਲ ਹਾਂ, ਹਰ ਵਕਤ ਤੁਹਾਡੇ ਨਾਲ ਹਾਂ।